ਲੋਕ ਸਭਾ ਇਲੈਕਸ਼ਨ ਨਜ਼ਦੀਕ ਨੇ, ਦਲ ਬਦਲੀਆਂ ਦਾ ਦੌਰ ਚੱਲ ਰਿਹਾ ਹੈ ਔਰ ਚਰਚਾ ਇਹ ਹੋ ਰਹੀ ਸੀਗੀ ਪਿਛਲੇ ਦਿਨੀ ਕਿ ਹੰਸਰਾਜ ਹੰਸ ਦੀ ਟਿਕਟ ਕੱਟੀ ਗਈ ਹੈ ਔਰ ਹੰਸਰਾਜ ਹੰਸ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਹੰਸਰਾਜ ਹੰਸ ਹੁਣੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਦੇ ਆ ਕਿ ਵਾਕਈ ਹੰਸਰਾਜ ਹੰਸ BJP ਛੱਡ ਰਹੇ ਆ, ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ ਜਾਂ ਨਹੀਂ। ਹੰਸਰਾਜ ਹੰਸ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਦੇ ਆ ਖੁਦ ਇਹਨਾਂ ਨਾਲ ਹੀ ਕਿ ਆਖਿਰਕਾਰ ਮਸਲਾ ਹੈ ਕੀ ਆ। ਹੰਸਰਾਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ pro punjab tv ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਸਰ, ਸਭ ਤੋਂ ਪਹਿਲਾਂ ਤਾਂ ਇਹੋ ਦੱਸੋ, ਦਲ ਬਦਲੀਆਂ ਦਾ ਦੌਰ ਬਹੁਤ ਚੱਲ ਰਿਹਾ, ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਪਲਟੀਆਂ ਮਾਰ ਰਿਹਾ। ਤੁਹਾਨੂੰ ਲੈ ਕੇ ਚਰਚਾਵਾਂ ਇਸ ਤਰ੍ਹਾਂ ਦੀਆਂ ਪੰਜਾਬ 'ਚ ਛਿੜ ਗਈਆਂ ਕਿ ਹੰਸਰਾਜ ਹੰਸ ਉਹਨਾਂ ਨੂੰ ਟਿਕਟ ਨਹੀਂ ਮਿਲੀ, ਟਿਕਟ ਕੱਟੀ ਜਾਣ ਕਰਕੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਸਕਦੇ ਆ ਔਰ ਕਹਿੰਦੇ ਕਿ ਪੰਜਾਬ ਤੋਂ ਚੋਣ ਲੜਨਗੇ। ਕੀ ਸੱਚਾਈ ਹੈ ਇਹ ਔਰ ਕੀ ਕਰ ਰਹੇ ਹੋ ਤੁਸੀਂ ਅੱਜਕੱਲ?
ਤੁਸੀਂ ਦੇਖੋ ਕਿ ਮੇਰੀ ਪਾਰਟੀ BJP ਆ।
ਜੀ ਜੀ ਜੀ
ਹਾਂਜੀ, ਤੇ ਮੋਦੀ ਸਾਹਿਬ ਨੇ ਮੁਰਦੇ 'ਚ ਜਾਨ ਪਾਈ ਸੀ। ਮੁਰਦ ਮੈਂ ਮਰ ਚੁੱਕਾ ਸੀ ਇੱਕ ਕਿਸਮ ਦਾ, ਸਿਆਸੀ ਤੌਰ ਤੇ ਵੀ, ਵੈਸੇ ਵੀ ਇਤਨਾ ਫਰਸਟ੍ਰੇਟਡ ਸੀ ਉਹਨਾਂ ਦਿਨਾਂ 'ਚ।
ਜੀ ਜੀ
ਤੇ ਉਹਨਾਂ ਨੇ ਇੱਥੋਂ ਬੁਲਾ ਕੇ ਦਿੱਲੀ ਟਿਕਟ ਦਿੱਤੀ ਮੈਨੂੰ। ਪਹਿਲਾਂ ਮੈਨੂੰ ਆਯੋਗ ਦਾ ਚੇਅਰਮੈਨ ਲਾਇਆ ਉੱਥੇ।
ਜੀ ਜੀ।
ਹਾਂਜੀ, ਤੇ ਆ ਜਨਮ ਤਾਂ ਉਹਨਾਂ ਦੇ ਨਾਮ ਹੀ ਆ।
ਅੱਛਾ, ਇਹ ਜਨਮ ਤੁਹਾਡਾ ਮੋਦੀ ਸਾਹਿਬ ਦੇ ਨਾਮ ਹੈ।
ਹਾਂਜੀ, ਮੈਂ ਟਿਕਟ ਦਾ ਕਰਕੇ ਪਾਰਟੀ ਨਹੀਂ ਛੱਡਦਾ ਹੁੰਦਾ। ਮੇਰੀ ਪਿਛਲੀ ਹਿਸਟਰੀ ਦੇਖੋ ਕਿ ਅਕਾਲੀਆਂ ਨੇ ਮੇਰੀ ਟਿਕਟ ਕੱਟਤੀ ਸੀ, ਮੈਂ ਫਿਰ ਵੀ ਪਾਰਟੀ 'ਚ ਰਿਹਾ ਸੀ, ਬੀਬਾ ਜੀ ਦੀ ਪੂਰੀ ਕੰਪੇਨ ਕੀਤੀ ਸੀ।
ਜੀ ਹੂੰ ਹੂੰ ਹਰਸਿਮਰਤ ਬਾਦਲ ਹੁਣਾਂ ਦੀ।
ਹਾਂਜੀ, ਉਹ ਤਾਂ ਤਾਂ ਛੱਡੀ ਸੀ, ਬਾਅਦ 'ਚ ਫਿਰ ਇਗਨੋਰ ਜਿਹਾ ਜਦੋਂ ਕਰਦੇ, ਅਦਰਵਾਈਜ਼ ਉਦੋਂ ਵੀ ਨਹੀਂ ਮੈਂ ਪਾਰਟੀ ਛੱਡ ਛੱਡਣੀ ਸੀ।
ਜੀ। ਹੂੰ
ਤੇ ਅਦਰਵਾਈਜ਼ ਟਿਕਟਾਂ ਟੁਕਟਾਂ ਦਾ ਕਰਕੇ ਮੈਂ ਪਾਰਟੀ ਨਹੀਂ ਛੱਡ ਸਕਦਾ।
ਹੂੰ
ਮੈਂ ਤਾਂ, ਤੁਸੀਂ ਦੇਖੋ ਕਿ ਮੇਰੀ ਟਿਕਟ ਅਕਾਲੀਆਂ ਨੇ ਕੱਟਤੀ ਸੀ, ਉਦੋਂ ਵੀ ਸਾਰੀਆਂ ਪਾਰਟੀਆਂ ਕਹਿੰਦੀਆਂ ਸੀ ਟਿਕਟ ਲੈ ਲਾ, ਤੇ ਉਦੋਂ ਆਮ ਆਦਮੀ ਪਾਰਟੀ ਦੀ ਮੈਂ ਟਿਕਟ ਲੈਂਦਾ ਤੇ ਐਮਪੀ ਬਣ ਜਾਣਾ ਸੀ।
ਹੂੰ ਹੂੰ
ਪ੍ਰੋਫੈਸਰ ਮਨਜੀਤ ਸਿੰਘ ਆ ਇੱਥੇ ਚੰਡੀਗੜ੍ਹ, ਉਹਨਾਂ ਨੂੰ ਪੁੱਛੋ, ਚਾਰ ਦਿਨ ਬੈਠੇ ਰਹੇ।
ਜੀ,
ਮੈਂ ਕਿਹਾ ਨਹੀਂ, ਇਹ ਲੋਕੀ ਕਹਿਣਗੇ ਟਿਕਟ ਨਹੀਂ ਮਿਲੀ ਤੇ ਪਾਰਟੀ ਚੇਂਜ ਕਰਤੀ, ਮੈਂ ਅਕਾਲੀ ਦਲ 'ਚ ਹੀ ਰਹਿਣਾ। ਤੇ ਮੈਂ ਅਕਾਲੀ ਦਲ 'ਚ ਰਹਿ ਕੇ ਬੀਬਾ ਜੀ ਦੀ ਪੂਰੀ ਕੰਪੇਨ ਕੀਤੀ ਸੀ।
ਹੂੰ
ਛੱਡਿਆ ਤੇ ਮੈਂ ਤਾਂ ਸੀ ਵੀ ਥੋੜਾ ਜਿਹਾ ਇਗਨੋਰ ਜਿਹਾ ਮੈਂ ਫੀਲ ਕਰਦਾ ਸੀ, ਲੋਨਲੀ ਜਿਹਾ, ਤੇ ਅਦਰਵਾਈਜ਼ ਟਿਕਟ ਦਾ ਕਰਕੇ ਨਹੀਂ ਮੈਂ ਛੱਡਦਾ ਹੁੰਦਾ ਪਾਰਟੀ।
ਹੂੰ ਤਾਂ ਪਰ ਹੁਣ ਕੱਲ ਕਿੱਥੇ ਸੀਗੇ ਤੁਸੀਂ? ਇਹ ਅਫਵਾਹ, ਇੱਕ ਇੱਕ ਖਬਰ ਨਿਕਲੀ, ਚਰਚਾ ਕਿੱਥੋਂ ਨਿਕਲੀ ਆਈ ਇਹ?
ਮੈਂ ਨੱਡਾ ਸਾਹਿਬ ਕੋਲ ਸੀਗਾ। ਮੈਨੂੰ ਕੀ ਪਤਾ, ਚਰਚਾ ਕੱਢਣ ਵਾਲੇ ਤਾਂ ਤੂੰ ਪੁੱਛੋ ਜਿਹਨਾਂ ਤੇ ਕੱਢੀ ਆ, ਤੇ ਕੋਈ ਸ਼ਰਾਰਤ ਸ਼ਰੂਰਤ ਹੋਏਗੀ।
ਹੂੰ
ਮੈਂ ਤਾਂ ਸਾ ਰਾਸ਼ਟਰੀ ਅਧਿਅਕਸ਼ ਜੀ ਨਾਲ, ਨੱਡਾ ਸਾਹਿਬ ਨਾਲ ਇਨ ਟੱਚ ਸੀਗਾ, ਉਹਨਾਂ ਦੇ ਨਾਲ ਸੀ।
ਅੱਛਾ, ਕੱਲ ਤੁਸੀਂ ਨੱਡਾ ਸਾਹਿਬ ਦੇ ਨਾਲ ਸੀਗੇ?
ਹਾਂਜੀ ਹਾਂਜੀ, ਅਸੀਂ ਤਾਂ ਫਿਰ ਕੰਮ ਕਰ ਰਹੇ ਹਾਂ ਨਾ ਪਾਰਟੀ ਲਈ, ਅਸੀਂ ਤਾਂ ਦਿਨ ਰਾਤ ਇੱਕ ਕਰ ਰਹੇ ਹਾਂ।
ਹੂੰ ਹੂੰ
ਮਤਲਬ ਮੇਰੇ ਤਾਂ ਸਾਹਿਬ ਜਿਹੜੇ ਮੋਦੀ ਸਾਹਿਬ ਹੈ, ਮੇਰੇ ਲਈ ਤਾਂ ਉਹ ਰੱਬ ਬਣ ਕੇ ਬੌੜੇ ਸੀਗੇ।
ਜੀ, ਹੂੰ
ਤੇ ਦੇਖੋ, ਪੰਜਾਬ ਤੋਂ ਜਦੋਂ ਬਿਲਕੁਲ ਮੈਨੂੰ ਏਦਾਂ ਹਾਲਤ ਖਰਾਬ ਹੋ ਗਈ, ਤੇ ਫਿਰ ਜੇ ਉਹ ਮੇਰੀ ਬਾਂਹ ਨਾ ਫੜਦੇ ਤੇ ਮੇਰਾ ਤੇ ਮੈਂ ਕਿਤੇ ਐਗਜ਼ਿਸਟ ਹੀ ਨਹੀਂ ਸੀ ਕਰ ਰਿਹਾ ਉਹਨਾਂ ਦਿਨਾਂ 'ਚ।
ਜੀ, ਹੂੰ
ਤੇ ਮੇਰਾ ਤਾਂ ਸਾਰਾ ਜੀਵਨ ਹੀ ਉਹਨਾਂ ਦੇ ਨਾਮ ਹੈ। ਇਸ ਕਰਕੇ ਅਹਿਸਾਨ ਫਰਾਮੋਸ਼ ਹੋਣਾ ਜਾਂ ਟਿਕਟਾਂ ਟੁਕਟਾਂ ਕਰਕੇ ਪਾਰਟੀ ਛੱਡਣਾ, ਇਹ ਮੇਰੀ ਫਿਤਰਤ ਨਹੀਂ ਹੈ।
ਹੂੰ ਹੂੰ ਹੂੰ
ਮੈਨੂੰ ਕੋਈ ਡਿਚ ਕਰੇ, ਜਿੱਦਾਂ ਕਾਂਗਰਸ ਨੇ ਪੇਪਰ ਫਾਈਲ ਕਰਨ ਜਾ ਰਹੇ ਆ ਰਾਜ ਸਭਾ ਦੇ, ਤੇ ਰਸਤੇ ਚੋਂ ਮੋੜ ਕੇ ਮੇਰੇ ਕੈਂਸਲ ਕਰਤੀ, ਤੇ ਮੈਂ ਫਿਰ ਉਹ ਮੇਰਾ ਛੱਡਣਾ ਉਦੋਂ ਫਰਜ਼ ਸੀਗਾ।
ਜੀ ਹੂੰ
ਔਰ ਮੈਂ ਲੌਜਿਕ ਹੈ ਉਹਦੇ ਪਿੱਛੇ, ਪਾਰਟੀ ਛੱਡਣ ਪਿੱਛੇ ਲੌਜਿਕ ਹੈ, ਅਕਾਲੀ ਦਲ ਨੂੰ ਵੀ ਤੇ ਕਾਂਗਰਸ ਨੂੰ ਵੀ ਬੜਾ ਜ਼ਬਰਦਸਤ ਲੌਜਿਕ ਹੈ ਕਿ ਜਦੋਂ ਟਿਕਟ ਕੱਟੀ ਉਦੋਂ ਅਕਾਲੀਆਂ ਨੂੰ ਨਹੀਂ ਛੱਡਿਆ, ਤੇ ਕਾਂਗਰਸ ਨੂੰ ਵੀ ਜਦੋਂ ਮਤਲਬ ਇਹਨਾਂ ਨੇ ਮੇਰੀ ਹਾਂ ਨੋਮੀਨੇਸ਼ਨ ਤੇ ਉਦੋਂ ਵੀ ਫਿਰ ਮੈਂ ਬਾਅਦ ਚ ਕੰਪੇਨ ਕਰਦਾ ਰਿਹਾ, ਫਿਰ ਬਾਅਦ ਚ ਗੱਲਾਂ ਨਹੀਂ ਸੀ ਕਰਨੋਂ ਹਟਦੇ, ਕੋਈ ਅੱਤਵਾਦੀ ਕਹਿ ਦਿੰਦਾ ਸੀ, ਕੋਈ ਕੁਛ, ਐਵੇਂ ਬੇਵਕੂਫ ਜਿਹੇ ਬੰਦੇ ਸੀਗੇ ਵਿੱਚ, ਤੇ ਫਿਰ ਮੈਂ ਖਿੱਚ ਕੇ ਖਿੱਚ ਗਿਆ ਸੀ।
ਜੀ ਜੀ ਹੂੰ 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 ਨੋਮੀਨੇਸ਼ਨ ਤੁਹਾਡਾ ਹੋ ਰਿਹਾ ਸੀ। ਹੂੰ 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 ਇਹ ਇਹ ਗੱਲਾਂ ਕਰਨ ਵਾਲੇ ਕੌਣ ਸੀ ਹੰਸ ਜੀ, ਜਿਹੜੇ ਅੱਤਵਾਦੀ ਕਹਿਣ ਵਾਲੇ ਜਾਂ ਕੁਛ ਇਦਾਂ ਦੀਆਂ ਗੱਲਾਂ ਕਰਨ ਵਾਲੇ?
ਪਤਾ ਨਹੀਂ ਆ ਲੀਡਰ ਲੂਡਰ ਜਿਹੇ ਸੀ ਕਾਂਗਰਸ ਦੇ ਟੁੱਟੇ ਜਿਹੇ, ਉਹ ਹੈ ਤਾਂ ਸੀਨੀਅਰ ਹੈ ਬਹੁਤ, ਪਰ ਉਹ ਉਹ ਚਾਹੁੰਦੇ ਨਹੀਂ ਸੀ ਮੈਂ ਰਵਾਂ ਪਾਰਟੀ 'ਚ।
ਹੂੰ ਹੂੰ ਹੂੰ
ਤੇ ਫਿਰ ਮੈਂ ਸਗੋਂ ਕਿ
ਪੰਜਾਬ ਦੇ ਹੀ ਨੇ, ਪੰਜਾਬ ਦੇ ਲੀਡਰ ਹੀ ਨੇ।
ਨਹੀਂ, ਪੰਜਾਬ ਦੀ ਕਾਂਗਰਸ 'ਚ ਹੀ ਸੀ ਉਦੋਂ ਮੈਂ,
ਹਾਂ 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 ਨਾ ਪੰਜਾਬ ਦੇ ਲੀਡਰ ਹੀ ਪੁੱਠਾ ਸਿੱਧਾ ਬੋਲਦੇ ਸੀ ਉਦੋਂ।
ਬਹੁਤ ਬੋਲਦੇ ਸੀ, ਮੈਨੂੰ ਇਰੀਟੇਟ ਕਰਦੇ ਸੀ ਮਾਈਕ ਵਿੱਚ ਵੀ।
ਹੂੰ
ਫਿਰ ਜਦੋਂ ਜਦੋਂ ਮੈਂ ਇੱਥੇ ਚੰਡੀਗੜ੍ਹ ਤਾਂ ਸਾਰੇ ਜਹਾਨ ਨੇ ਦੇਖਿਆ ਸੀ ਕਿ ਨੈਸ਼ਨਲ ਨਿਊਜ਼ ਬਣੀ ਸੀ।
ਹੂੰ
ਮੈਂ ਤਾਂ ਇਹਨਾਂ ਗੱਲਾਂ ਤੋਂ ਨਹੀਂ ਮੈਂ ਕਦੀ ਪਾਰਟੀਆਂ ਛੱਡਦਾ ਕਿ ਟਿਕਟ ਨਹੀਂ, ਮੇਰੇ ਸਾਹਿਬ ਦਾ ਹੁਕਮ ਹੈ, ਮੇਰੇ ਸਾਹਿਬ ਦਾ ਹੁਕਮ ਮੰਨ ਕੇ ਦੇਖੋ, ਮੈਂ ਹੁਕਮ ਪੰਜ ਸਾਲ ਇਹੀ ਕਹਿੰਦਾ ਰਿਹਾ ਕਿ ਮੈਂ ਹੁਕਮ ਮੰਨਿਆ ਉਹਨਾਂ ਦਾ ਤੇ ਮੈਂ ਇੱਥੇ ਇਲੈਕਸ਼ਨ ਲੜਿਆ ਤੇ ਤੁਸੀਂ ਮੈਨੂੰ ਜਿਤਾਇਆ ਤੇ ਮੈਂ ਐਮਪੀ ਅੱਜ, ਹਨਾ।
ਹੂੰ ਜੀ।
ਤੇ ਇਹ ਉਹ ਹੁਕਮ ਮੰਨ ਲਓ ਜਿੱਥੇ ਫਾਇਦਾ ਹੋ ਰਿਹਾ, ਤੇ ਜਿੱਥੇ ਟਿਕਟ ਕੱਟੀ ਜਾਵੇ ਤੇ ਫਿਰ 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 ਇਹ ਹੁਕਮ ਨਹੀਂ ਮੰਨਣਾ ਚਾਹੀਦਾ।
ਹੂੰ
ਫਿਰ ਇਹਦਾ ਮਤਲਬ ਮੈਨੂੰ ਹੁਕਮ ਲਫ਼ਜ਼ ਦਾ ਨਹੀਂ ਪਤਾ, ਮਾਨੇ ਨਹੀਂ ਆਉਂਦੇ।
ਹੂੰ
ਮੇਰੇ ਲਈ ਤਾਂ ਹੁਕਮ ਹੈ ਉਹਨਾਂ ਦਾ, ਖਿੜੇ ਮੱਥੇ ਮੈਂ ਕਬੂਲ ਕੀਤਾ।
ਟਿਕਟ ਕੱਟਣ ਦੀ ਵਜ੍ਹਾ ਹੰਸ ਜੀ ਕੀ ਦੱਸੀ ਤੁਹਾਨੂੰ ਫਿਰ, ਇਸ ਵਾਰ ਟਿਕਟ ਕਿਉਂ ਨਹੀਂ ਮਿਲ ਪਾਈ BJP ਤੋਂ?
ਤੇ ਉਹ ਮੇਰੀ ਇਕੱਲੇ ਦੀ ਕੱਟਦੇ ਤੇ ਵਜ੍ਹਾ ਦੱਸਦੇ, ਉਹ ਤਾਂ ਸਟ੍ਰੈਟਜੀ ਬਣਾਈ ਸੀ, ਸਾਰਿਆਂ ਦੀ ਕੱਟੀ ਗਈ।
ਹੂੰ ਬਹੁਤ ਸਾਰਿਆਂ ਦੀ ਚੇਂਜ ਹੋਈ ਹੈ।
ਮੇਰੀ ਮੇਰੇ ਤਾਂ ਫਿਰ ਦਸ ਦਿਨ ਰਿੜਕਦੇ ਰਹੇ, ਬਾਕੀਆਂ ਨੂੰ ਤਾਂ ਪੁੱਛਿਆ ਵੀ ਨਹੀਂ ਕਿਸੇ ਨੂੰ।
ਹੂੰ
ਟਿਕਟ ਕੱਟਣ ਲੱਗਿਆ, ਕੱਟੀ ਥੋੜੀ ਗਈ ਹੈ ਟਿਕਟ।
ਹੂੰ
ਕੱਟਣੀ ਕੱਟਣੀ ਹੁੰਦੀ ਤਾਂ ਪਹਿਲੇ ਦਿਨ ਹੀ ਕੱਟ ਦੇਣੀ ਸੀ, ਕਿਹੜਾ ਕਿਸੇ ਨੂੰ ਪੁੱਛਿਆ ਸੀ।
ਹੂੰ
ਤੇ ਮੈਨੂੰ ਮੇਰੀ ਟਿਕਟ ਤੋਂ ਦਸ ਦਿਨ ਡਿਸਕਸ ਹੋਇਆ, ਫਿਰ ਉਹ ਕਹਿੰਦੇ ਵੀ ਫਿਰ ਇਕੱਲੇ ਨੂੰ ਵੀ ਫਿਰ ਰੱਖ ਲਾਂਗੇ, ਤੇ ਫਿਰ ਉਹ ਬਾਕੀ ਕੋਈ ਪਾਰਟੀ ਦੀ ਪਾਲਿਸੀ ਹੁੰਦੀ ਹੈ, ਨਾਲੇ ਹੁਕਮ ਨੂੰ ਹੁਕਮ ਹੈ ਪਾਰਟੀ ਦਾ।
ਹੂੰ ਹੂੰ
ਅਸੀਂ ਮੈਂ ਤਾਂ ਕਈ ਵਾਰੀ ਮੇਰੀ ਪਾਰਟੀ ਦਾ ਹੁਕਮ, ਮੈਂ ਹੁਕਮ ਲਫ਼ਜ਼ ਚ ਰਹਿਣਾ ਭਾਜੀ, ਪਾਰਟੀ ਜਿੱਥੇ ਹੁਕਮ ਲਾਵੇ ਭਾਵੇਂ ਮੈਨੂੰ ਖੂਹ ਚ ਸਿੱਟ ਦੇਵੇ ਭਾਵੇਂ, ਮੈਂ ਤਾਂ ਰੈਡੀ ਆ, ਕਿਉਂਕਿ ਮੈਂ ਅਹਿਸਾਨ ਫਰਾਮੋਸ਼ ਨਹੀਂਗਾ, ਮੈਂ ਅਹਿਸਾਨ ਮੰਨਦਾ ਆ ਪੂਰਾ ਜਨਮ, ਪੂਰਾ ਜਨਮ, ਬਲਕਿ ਮੈਂ ਛੋਟਾ ਸਮਝਦਾ ਜਨਮ, ਤੇ ਉਹਨਾਂ ਨਾਲ ਵਫਾ ਕਰਨੀ ਚਾਹੀਦੀ ਮੈਨੂੰ ਆਪਣੀ ਪਾਰਟੀ ਲਈ।
ਕੋਈ ਪੰਜਾਬ ਚੋਂ ਇੰਟਰਸਟਿਡ ਹੈਗੇ ਹੋ ਤੁਸੀਂ? ਹੂੰ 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 ਜੀ ਹੂੰ ਹੂੰ ਹੂੰ
ਮੈਂ ਆਪਣੀ ਪਾਰਟੀ ਲਈ ਲੋਇਲ ਹਾਂ।
ਪਰ ਹੰਸ ਜੀ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਖੈਰ ਕਿਉਂਕਿ ਪੂਰੇ ਪੰਜਾਬ ਤੁਹਾਡੇ ਤੇ ਪੂਰਾ ਪੰਜਾਬ ਮਾਣ ਕਰਦਾ ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਡੀ ਗਾਇਕੀ ਵੀ ਰਹੀ, ਪਰ ਪੋਲੀਟੀਸ਼ੀਅਨਾਂ ਬਾਰੇ ਹੁਣ ਖੈਰ ਮੈਂ ਇੱਕ ਸਿਆਸਤਦਾਨ ਦੇ ਲਿਹਾਜ਼ ਨਾਲ ਗੱਲ ਕਰ ਰਿਹਾ।
ਨਹੀਂ, I am not politician brother, ਮੈਂ ਦੱਸਿਆ ਤਾਂ ਹੈ ਦੋਨੇ ਪਾਰਟੀਆਂ ਨੂੰ ਕਿਉਂ ਛੱਡਿਆ, ਲੌਜਿਕ ਹੈ ਉਹਦੇ ਪਿੱਛੇ।
ਨਹੀਂ ਨਹੀਂ, ਮੈਂ ਮੈਂ ਸਮਝ ਗਿਆ ਤੁਹਾਡੀ ਗੱਲ। ਮੈਂ ਇੱਕ ਇੰਨੀ ਕੁ ਚੀਜ਼ ਜਾਣਨੀ ਚਾਹੁੰਦਾ ਤੁਹਾਡੇ ਤੋਂ ਕਿ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਇਹ ਇਹ ਜਨਮ ਜਿਹੜਾ
ਮੈਂ ਸੋ ਕਾਲਡ ਮੈਂ ਸੋ ਕਾਲਡ ਲਫ਼ਜ਼ ਨੂੰ ਅੰਡਰਲਾਈਨ ਕਰ ਲਓ, ਸੋ ਕਾਲਡ ਪੋਲੀਟੀਸ਼ੀਅਨ ਨਹੀਂਗਾ ਮੈਂ, ਟਿਕਟਾਂ ਟੁਕਟਾਂ ਲਈ ਐਮਪੀ ਸ਼ੈਂਪੀ ਬਣਨ ਲਈ ਨਹੀਂਗਾ ਮੇਰੇ ਲਈ।
ਤੁਸੀਂ ਮੇਰਾ ਪੂਰਾ ਸਵਾਲ ਤਾਂ ਸੁਣੋ, ਪੂਰਾ ਸਵਾਲ ਤਾਂ ਸੁਣੋ।
ਮੈਂ ਰੱਜ ਗਿਆ ਜੀ। ਹਾਂਜੀ
ਮੈਂ ਇਹ ਗੱਲ ਕਹਿ ਰਿਹਾ, ਤੁਸੀਂ ਬਹੁਤ ਵੱਡੀ ਗੱਲ ਇਹ ਕਹਿ ਰਹੇ ਹੋ ਕਿ ਇਹ ਜਨਮ ਵੀ ਜਿਹੜਾ ਛੋਟਾ ਪੈ ਜਾਣਾ, ਇੱਕ ਹੁਕਮ ਲਫ਼ਜ਼ ਦੇ ਵਿੱਚ ਤੁਸੀਂ ਰਹਿਣਾ। ਪਰ ਮੈਂ ਇਹ ਗੱਲ ਕਰ ਰਿਹਾ, ਅੱਜ ਤਾਂ ਸਿਆਸਤਦਾਨਾਂ ਦੇ ਕਿਰਦਾਰ ਹੀ ਨਹੀਂ, ਪਰ ਤੁਸੀਂ ਤਾਂ ਬਹੁਤ ਵੱਡੀ ਗੱਲ ਕਰ ਰਹੇ ਹੋ ਦੂਸਰੇ ਪਾਸੇ ਜਾ ਕੇ, ਕਿਉਂਕਿ ਅੱਜ ਕੱਲ੍ਹ ਤਾਂ ਹੂੰ ਹੂੰ
ਹਾਂਜੀ। ਨਹੀਂ, I am not ਸਿਆਸਤਦਾਨ ਯਾਰ, ਮੈਂ ਆਰਟਿਸਟ ਹਾਂ। ਆਰਟਿਸਟ ਐਡਾ ਅਹਿਸਾਨ ਫਰਾਮੋਸ਼ ਨਹੀਂ ਹੁੰਦਾ।
ਹੂੰ
ਆਰਟਿਸਟ ਤੇ ਉਹਨੂੰ ਤਾਂ ਉਹ ਕੋਮਲ ਹਿਰਦੇ ਵਾਲਾ ਹੁੰਦਾ।
ਹੂੰ ਜੀ ਹੂੰ
ਜੇ ਉਹਦਾ ਕੋਈ ਡਿਚ ਕਰੇ ਜਾਂ ਮੈਨੂੰ ਇਨਸਲਟ ਕਰੇ, ਮੇਰੀ ਡਿਗਨਿਟੀ ਨੂੰ ਚੋਟ ਲੱਗੇ, ਫਿਰ ਮੈਂ ਛੱਡੀ ਸੀ ਦੋਨੇ ਪਾਰਟੀਆਂ, ਅਕਾਲੀ ਦਲ ਵੀ ਤੇ ਕਾਂਗਰਸ ਵੀ।
ਜੀ ਬਿਲਕੁਲ ਹੂੰ ਅਪਰੋਚ ਜੀ।
ਇੱਥੇ ਤੇ ਮੇਰਾ ਬਹੁਤ ਮਾਣ ਹੈ। ਮੈਨੂੰ ਪਹਿਲਾਂ ਇੱਥੋਂ ਸੱਦ ਕੇ ਚੇਅਰਮੈਨ ਲਾਇਆ ਆਯੋਗ ਦਾ, ਕਮਿਸ਼ਨ ਦਾ, ਠੀਕ ਹੈ, ਫਿਰ ਮੈਨੂੰ ਐਮਪੀ ਬਣਾਇਆ।
ਹੂੰ ਹੂੰ
ਸਭ ਤੋਂ ਜ਼ਿਆਦਾ ਫਰਕ ਨਾਲ ਮੈਂ ਇੰਡੀਆ 'ਚ ਜਿੱਤਿਆ, ਉਹ ਮੋਦੀ ਸਾਹਿਬ ਕਰਕੇ ਜਿੱਤਿਆ।
ਹੂੰ
ਹੋਰ ਜੇ ਮੇਰੇ 'ਚ ਨਹੀਂ ਤਾਕਤ ਹੁੰਦੀ ਜਿੱਤਣ ਦੀ ਤੇ ਜਲੰਧਰੋਂ ਨਾ ਜਿੱਤਦਾ।
ਹੂੰ
ਜੇ ਮੈਂ ਅੱਜ ਸੋਚਾਂ ਕਿ ਮੈਂ ਜਿੱਤ ਗਿਆ, ਮੈਂ ਨਹੀਂ ਜਿੱਤਿਆ ਸੀ, ਉਹ ਮੋਦੀ ਸਾਹਿਬ ਜਿੱਤੇ ਸੀ।
ਹੂੰ ਹੂੰ
ਤੇ ਬਾਕੀ ਮੈਂ ਆਈ ਸੀ ਸੀ ਆਰ ਦਾ ਵੀ ਵਾਈਸ ਚੇਅਰਮੈਨ ਹਾਂ, ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ।
ਜੀ ਹੂੰ ਔਰ ਅਪਰੋਚ ਹੋ ਰਹੀ ਹੈ ਤੁਹਾਨੂੰ ਹਾਂਜੀ?
ਤੇ ਮੈਂ ਹੋਰ ਕੀ ਲੈਣਾ ਹੈ?
ਹੋਰ ਥਾਵਾਂ ਤੋਂ ਕੋਈ ਅਪਰੋਚ ਵੀ ਕੀਤੀ ਹੋਊਗੀ ਲਾਜ਼ਮੀ ਤੌਰ ਤੇ, ਬਾਕੀ ਪਾਰਟੀਆਂ ਨੇ ਅਪਰੋਚ ਕੀਤਾ ਇਹਨਾਂ ਦਿਨਾਂ ਦੇ ਵਿੱਚ?
ਨਹੀਂ, ਮੈਨੂੰ ਅਪਰੋਚ ਪਰੋਚ ਕਰਦੇ ਨਹੀਂ, ਉਹਨਾਂ ਨੂੰ ਪਤਾ ਮੇਰੇ ਇਮੇਜ ਦਾ, ਪਰਸੈਪਸ਼ਨ ਹੁੰਦਾ ਨਾ ਬੰਦੇ ਦਾ ਬਣਿਆ ਕਿ ਇਹਨੇ ਟਸ ਤੋਂ ਮਸ ਨਹੀਂ ਹੋਣਾ, ਟਿਕਟ ਤੋਂ ਟਿਕਟ ਦਾ ਕਰਕੇ ਨਹੀਂ ਇਹਨੇ ਪਾਰਟੀ ਛੱਡਣੀ।
ਬਿਲਕੁਲ ਜੀ। ਹੂੰ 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 ਹੂੰ
ਉੱਦਾਂ ਸਾਰੀਆਂ ਪਾਰਟੀਆਂ ਨਾਲ ਮੇਰਾ ਪਿਆਰ ਹੈ, ਮੈਂ ਤਾਂ ਭੈੜਾ ਕਿਸੇ ਬਾਰੇ ਵੀ ਨਹੀਂ ਬੋਲਦਾ, ਤੁਹਾਨੂੰ ਪਤਾ, ਮੇਰੇ ਭਰਾਵਾਂ ਵਰਗੇ।
BJP BJP ਨੇ ਕੋਈ BJP ਨੇ ਕੋਈ ਇਸ ਤਰ੍ਹਾਂ ਦਾ ਪ੍ਰਪੋਜ਼ਲ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਚਲਾਈ ਕਿ ਪੰਜਾਬ ਚੋਂ ਹੰਸ ਜੀ ਤੁਹਾਨੂੰ ਇਲੈਕਸ਼ਨ ਲੜਾ ਦਈਏ, ਕੁਛ ਇਸ ਤਰ੍ਹਾਂ ਦੀ?
ਨਹੀਂ, ਮੇਰੇ ਨਾਲ ਤਾਂ ਕੋਈ ਅਜਿਹੀ ਗੱਲ ਨਹੀਂ।
ਅਜੇ ਕੋਈ ਗੱਲ ਨਹੀਂ ਹੋਈ ਇਸ ਤਰ੍ਹਾਂ ਦੀ।
ਬਾਕੀ ਪਾਰਟੀ ਦਾ ਜੋ ਹੁਕਮ ਅਗਰ ਹੋਇਆ ਤੇ ਜਿੱਥੇ ਵੀ ਉਹ ਕਹਿਣਗੇ ਮੈਂ ਹਾਜ਼ਰ ਹਾਂ, ਤੇ ਅਦਰਵਾਈਜ਼ ਕੰਪੇਨ ਕਰ ਰਿਹਾ ਮੈਂ, ਕਰਾਂਗਾ
ਹੂੰ ਹੂੰ ਹੂੰ
ਤੇ ਰਾਤ ਦਿਨ ਇੱਕ ਕਰਾਂਗਾ। ਸਾਹਿਬ ਨੂੰ ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤ ਨਾਲ ਬਣਨਾ, ਚਾਰ ਸੌ ਅਸੀਂ ਸੀਟਾਂ ਲੈਣੀਆਂ ਤੇ ਕੰਮ ਤਾਂ ਕਰਨਾ ਪੈਣਾ ਨਾ,
ਹੂੰ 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 ਦਿਨ ਰਾਤ ਕੰਪੇਨਿੰਗ ਕਰੋਗੇ ਤੁਸੀਂ?
ਚਾਰ ਸੌ ਤੋਂ ਪਾਰ ਤਦੇ ਹੋਏਗਾ।
ਹੂੰ ਹੂੰ
ਹਾਂਜੀ, ਮੈਂ ਤਾਂ ਹੰਬਦਾ ਥੋੜੀ ਹਾਂ, ਮੈਂ ਥੱਕਦਾ ਥੋੜੀ ਹਾਂ, ਜਿਹੜੀ ਪਾਰਟੀ ਨਾਲ ਵੀ ਰਵਾਂ।
ਬਿਲਕੁਲ।
ਤੇ ਲੇਕਿਨ ਜੇ ਪਾਰਟੀਆਂ ਨੇ ਉਹਨਾਂ ਨੇ ਡਿਚ ਕੀਤਾ ਸੀ, ਫਿਰ ਮੈਂ ਲੋਕਾਂ ਨੂੰ ਦੱਸ ਕੇ ਕਿ ਲਓ ਹੁਣ ਮੇਰਾ ਛੱਡਣਾ ਇਹ ਗੈਰਤਮੰਦੀ ਦੀ ਨਿਸ਼ਾਨੀ ਹੈ।
ਹੂੰ
ਗੈਰਤ ਬਗੈਰਤ ਨਹੀਂ ਮੈਂ ਹੋ ਸਕਦਾ, ਬੇਗੈਰਤ ਕਿ ਟਿਕਟ ਨਹੀਂ ਦਿੱਤੀ ਤੇ ਪਾਰਟੀ ਛੱਡ ਦਿਓ।
ਹੂੰ ਹੂੰ ਉਹਨਾਂ ਲੋਕਾਂ ਨੂੰ ਇੱਕ ਜਵਾਬ ਤੁਹਾਡਾ ਕੀ ਰਹੇਗਾ ਜੇ ਤੁਸੀਂ ਕੁਝ ਕਹਿਣਾ ਚਾਹੋ, ਜਿਹੜੇ ਇਹ ਗੱਲ ਕਰ ਰਹੇ ਕਿ ਹੰਸਰਾਜ ਹੰਸ ਹੋਣੀ, ਕਿਉਂਕਿ ਬਹੁਤ ਸਾਰੇ ਤੁਹਾਨੂੰ ਲੈ ਕੇ ਸ਼ਾਇਦ ਪਤਾ ਨਹੀਂ ਤੁਸੀਂ ਦੇਖਿਆ ਕਿ ਨਹੀਂ, ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀ ਕੱਲ ਜਦੋਂ ਇਸ ਤਰ੍ਹਾਂ ਦੀ ਚਰਚਾ ਹੋਈ ਤਾਂ ਕਹਿੰਦੇ ਕਿ ਜਲੰਧਰ ਵਾਲੇ ਬੰਨਿਓ ਸਿੱਲੀ ਸਿੱਲੀ ਹਵਾ ਆ ਰਹੀ ਹੈ, ਤੁਹਾਡਾ ਬਹੁਤ ਫੇਮਸ ਗਾਣਾ ਜਿਹੜਾ ਉਹਦਾ ਉਹਦੀਆਂ ਲਾਈਨਾਂ ਕੋਟ ਕਰਕੇ।
ਕਿਹਨਾਂ ਨੂੰ? ਮੈਨੂੰ ਨਹੀਂ ਪਤਾ ਜੀ, ਮੈਨੂੰ ਨਹੀਂ ਪਤਾ ਜੀ, ਉਹਨਾਂ ਲੋਕਾਂ ਬਾਰੇ ਮੈਂ ਇਹੀ ਕਹਾਂਗਾ ਕਿ ਸਭ ਦਾ ਭਲਾ ਹੋਵੇ।
ਹੂੰ
ਮੈਂ ਭੈੜਾ ਬੋਲਣਾ ਮੈਨੂੰ ਸਿਖਾਇਆ ਨਹੀਂ ਮੇਰੇ ਗੁਰੂ ਨੇ।
ਹੂੰ ਹੂੰ
ਮੇਰਾ ਜਨਮ ਮੁਹੱਬਤ ਲਈ ਹੋਇਆ ਆ।
ਜੀ।
ਮੇਰਾ ਸਾਰਾ ਪਾਰਟੀਆਂ ਨਾਲ, ਸਾਰੇ ਮੀਡੀਆ ਨਾਲ ਪਿਆਰ ਹੈ। ਕੋਈ ਕਿਆਸ ਰਾਈਆਂ ਜਾਂ ਪਤਾ ਨਹੀਂ ਕਿਸੇ ਬੰਦੇ ਨੇ ਸ਼ਰਾਰਤ ਕੀਤੀ ਹੋਏਗੀ ਕਿ ਇਹਦਾ ਇਮੇਜ ਖਰਾਬ ਹੋਵੇ ਪਾਰਟੀ 'ਚ।
ਹੂੰ
ਅਦਰਵਾਈਜ਼ ਮੇਰਾ ਜੇ ਪੁਰਾਣੀ ਹਿਸਟਰੀ ਦੇਖੋ ਕਿ ਅਕਾਲੀ ਦਲ ਨੂੰ ਛੱਡਣ ਦੀ ਵੀ ਇੱਕ ਠੋਸ ਵਜ੍ਹਾ ਆ ਤੇ ਕਾਂਗਰਸ ਨੂੰ ਵੀ ਛੱਡਣ ਦੀ ਠੋਸ ਵਜ੍ਹਾ ਆ, ਤੇ ਇੱਥੇ BJP ਨੂੰ ਛੱਡਾਂ ਮੈਂ ਕਿਉਂ?
ਜੀ ਹੂੰ ਹੂੰ
ਕਿ BJP ਨੇ ਤਾਂ ਮੈਨੂੰ ਮੁਰਦੇ 'ਚ ਜਾਨ ਪਾਈ ਹੈ।
ਹੂੰ
ਇੱਕ ਕਿਸਮ ਦਾ ਮੈਂ ਮਰ ਹੀ ਗਿਆ ਸੀ ਇਹਨਾਂ ਨੇ।
ਹੂੰ ਬਿਲਕੁਲ।
ਇਸ ਕਰਕੇ ਸਾਹਿਬ ਦਾ ਤਾਂ ਮੈਂ ਰਿਣੀ ਇਸ ਪੂਰਾ ਜਨਮ ਲਈ ਆ, ਅਹਿਸਾਨ ਮੰਨਦਾ।
ਠੀਕ ਹੈ, ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਵੀ ਦਿੱਤਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਸਰ।
ਹਾਂਜੀ, thank you, thank you, thank thank you.
ਤਾਂ ਹੰਸਰਾਜ ਹੰਸ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀਗੇ। ਹੰਸਰਾਜ ਹੰਸ ਹੁਣਾਂ ਨੇ ਸਾਫ਼ ਕਰ ਦਿੱਤੀ ਹੈ ਇਹ ਗੱਲ, ਜਿਹੜੀਆਂ ਚਰਚਾਵਾਂ ਤੇ ਕਿਆਸਰਾਈਆਂ ਚੱਲ ਰਹੀਆਂ ਸੀ ਉਹਨਾਂ ਦੇ ਉੱਪਰ ਹੁਣ ਉਹਨਾਂ ਨੇ ਫੁੱਲ ਸਟਾਪ ਲਾ ਦਿੱਤਾ। ਕਿਹਾ ਕਿ ਮੁਰਦੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਜਾਨ ਪਾਈ ਸੀ ਔਰ ਮੈਂ ਤਾਂ ਸਾਰੀ ਜ਼ਿੰਦਗੀ ਉਹਨਾਂ ਦਾ ਅਹਿਸਾਨ ਚੁਕਾਉਂਦਾ ਹੀ ਨਹੀਂ ਥੱਕੂੰਗਾ ਔਰ ਸਾਰੀ ਉਮਰ ਮੈਂ ਉਹਨਾਂ ਦੇ ਨਾਲ ਰਹਿਣਾ ਚਾਹੂੰਗਾ, ਇਹ ਗੱਲ ਕਹਿ ਰਹੇ ਨੇ। ਔਰ ਕਿਉਂਕਿ ਉਹਨਾਂ ਨੇ ਕਿਹਾ ਕਿ ਸਿਆਸਤਦਾਨ ਦੇ ਤੌਰ ਤੇ ਤਾਂ ਮੈਂ ਮਰ ਹੀ ਚੁੱਕਿਆ ਸੀਗਾ ਔਰ ਮੁਰਦੇ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਹੁਣਾਂ ਨੇ ਮੇਰੇ ਦੇ ਵਿੱਚ ਜਾਨ ਪਾਈ ਹੈ ਔਰ ਮੈਂ ਟਿਕਟ ਕੱਟਣ ਕਰਕੇ BJP ਨਹੀਂ ਛੱਡਾਂਗਾ, ਯਾਨੀ ਕਿ ਹੰਸਰਾਜ ਹੰਸ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦੀ ਗੱਲ ਨੂੰ ਨਕਾਰ ਰਹੇ ਨੇ।